ਊਰੀ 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 ਨੱਚਦੀ ਕਾਹਤੋਂ ਨੀ, ਕੀ ਮਾਲਕ ਨੇ ਘੂਰੀ, ਨੱਚਦੀ ਕਾਹਤੋਂ ਨੀ, ਕੀ ਮਾਲਕ ਨੇ ਘੂਰੀ, ਨੱਚਦੀ ਕਾਹਤੋਂ ਨੀ। ਊਰੀ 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 ਨੀ ਅੱਜ ਦਿਨ ਸ਼ਗਨਾਂ ਦਾ, ਨੱਚ ਨੱਚ ਹੋ ਜਾ ਦੂਰੀ, ਨੀ ਅੱਜ ਦਿਨ ਸ਼ਗਨਾਂ ਦਾ, ਨੱਚ ਨੱਚ ਹੋ ਜਾ ਦੂਰੀ, ਨੀ ਅੱਜ ਦਿਨ ਸ਼ਗਨਾਂ ਦਾ। ਊਰੀ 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 ਵੇ, ਦੁੱਧ ਡੁੱਲਿਆ ਜੇਠ ਨੇ ਘੂਰੀ ਵੇ, ਦੁੱਧ ਡੁੱਲਿਆ ਜੇਠ ਨੇ ਘੂਰੀ ਵੇ। ਉੱਚੇ ਟਿੱਬੇ ਮੈਂ ਭਾਂਡੇ ਮਾਂਜਦੀ, ਉੱਚੇ ਟਿੱਬੇ ਮੈਂ ਭਾਂਡੇ ਮਾਂਜਦੀ, ਉੱਤੋਂ ਰੁੜ੍ਹ ਗਈ ਥਾਲੀ, ਕੈਦ ਕਰਾ ਦੂੰਗੀ ਮੈਂ ਡਿਪਟੀ ਦੀ ਸਾਲੀ, ਕੈਦ ਕਰਾ ਦੂੰਗੀ ਮੈਂ ਡਿਪਟੀ ਦੀ ਸਾਲੀ, ਕੈਦ ਕਰਾ ਦੂੰਗੀ। ਉੱਚੇ ਟਿੱਬੇ ਮੈਂ ਭਾਂਡੇ ਮਾਂਜਦੀ, ਉੱਚੇ ਟਿੱਬੇ ਮੈਂ ਭਾਂਡੇ ਮਾਂਜਦੀ, ਉੱਤੋਂ ਰੁੜ੍ਹ ਗਿਆ ਗਲਾਸ, ਹੁਣ ਕਿਉਂ ਰੋਂਦੀ ਆਂ, ਜੀਜਾ ਲੈ ਗਿਆ ਸਾਕ, ਹੁਣ ਕਿਉਂ ਰੋਂਦੀ ਆਂ, ਜੀਜਾ ਲੈ ਗਿਆ ਸਾਕ। ਉੱਚੇ ਟਿੱਬੇ ਮੈਂ ਤਾਣਾ ਤਣਦੀ, ਉੱਚੇ ਟਿੱਬੇ ਮੈਂ ਤਾਣਾ ਤਣਦੀ, ਉੱਤੋਂ ਦੀ ਲੰਘ ਗਈ ਵੱਛੀ ਨਣਾਨੇ ਮੋਰਨੀਏ, ਘਰ ਜਾ ਕੇ ਨਾ ਦਸੀਂ ਨਣਾਨੇ ਮੋਰਨੀਏ, ਘਰ ਜਾ ਕੇ ਨਾ ਦਸੀਂ ਨਣਾਨੇ ਮੋਰਨੀਏ। ਉੱਚੇ ਟਿੱਬੇ ਮੈਂ ਤਾਣਾ ਤਣਦੀ, ਉੱਚੇ ਟਿੱਬੇ ਮੈਂ ਤਾਣਾ ਤਣਦੀ, ਦੂਰ ਵਜੇ ਇੱਕ ਤਾਰਾ, ਖੂਹ ਤੇ ਮਿਲ ਮੁੰਡਿਆ, ਸ਼ੱਕ ਕਰਦਾ ਪਿੰਡ ਸਾਰਾ, ਖੂਹ ਤੇ ਮਿਲ ਮੁੰਡਿਆ, ਸ਼ੱਕ ਕਰਦਾ ਪਿੰਡ ਸਾਰਾ, ਖੂਹ ਤੇ ਮਿਲ ਮੁੰਡਿਆ। ਉੱਚੇ ਟਿੱਬੇ ਮੈਂ ਤਾਣਾ ਤਣਦੀ, ਉੱਚੇ ਟਿੱਬੇ ਮੈਂ ਤਾਣਾ ਤਣਦੀ, ਤਣਦੀ ਰੀਝਾਂ ਲਾ ਕੇ ਮਿਲ ਜਾ ਹਾਣ ਦਿਆ, ਤੂੰ ਸਹੁਰੇ ਘਰ ਆ ਕੇ ਮਿਲ ਜਾ ਹਾਣ ਦਿਆ, ਤੂੰ ਸਹੁਰੇ ਘਰ ਆ ਕੇ ਮਿਲ ਜਾ ਹਾਣ ਦਿਆ। ਉੱਚਾ ਬੁਰਜ ਬਰਾਬਰ ਮੋਰੀ, ਉੱਚਾ ਬੁਰਜ ਬਰਾਬਰ ਮੋਰੀ, ਦੀਵਾ ਕਿਸ ਵਿੱਚ ਧਰੀਏ ਬਈ, ਚਾਰੇ ਨੈਣ ਕਟਾ ਵੱਢ ਹੋ ਗਏ, ਚਾਰੇ ਨੈਣ ਕਟਾ ਵੱਢ ਹੋ ਗਏ, ਹਾਮੀ ਕੀਹਦੀ ਭਰੀਏ, ਨਾਰ ਬੇਗਾਨੀ ਦੀ ਬਾਂਹ ਨਾ ਮੂਰਖਾ ਫੜੀਏ, ਨਾਰ ਬੇਗਾਨੀ ਦੀ ਬਾਂਹ ਨਾ ਮੂਰਖਾ ਫੜੀਏ, ਨਾਰ ਬੇਗਾਨੀ ਦੀ। ਉਰਲੇ ਬਾਜ਼ਾਰ ਨੀ ਮੈਂ ਹਾਰ ਕਰਾਉਂਦੀ ਆਂ, ਉਰਲੇ ਬਾਜ਼ਾਰ ਨੀ ਮੈਂ ਹਾਰ ਕਰਾਉਂਦੀ ਆਂ, ਪਰਲੇ ਬਾਜ਼ਾਰ ਨੀ ਮੈਂ ਬੰਦ ਗਜਰੇ, ਅੱਡ ਹੋਊਂਗੀ ਜਠਾਣੀ ਤੇਥੋਂ ਲੈ ਕੇ ਬਦਲੇ, ਅੱਡ ਹੋਊਂਗੀ ਜਠਾਣੀ ਤੇਥੋਂ ਲੈ ਕੇ ਬਦਲੇ। ਉਰਲੇ ਖੇਤ ਵਿੱਚ ਕਣਕ ਬਾਜਰਾ, ਉਰਲੇ ਖੇਤ ਵਿੱਚ ਕਣਕ ਬਾਜਰਾ, ਪਰਲੇ ਖੇਤ ਵਿੱਚ ਗੰਨੇ ਵੇ, ਮੈਂ ਨੱਚਾਂ ਬਾਲਮਾ ਖੇਤਾਂ ਦੇ ਬੰਨੇ ਬੰਨੇ ਵੇ, ਮੈਂ ਨੱਚਾਂ ਬਾਲਮਾ ਖੇਤਾਂ ਦੇ ਬੰਨੇ ਬੰਨੇ। ਅਰਨਾ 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 ਨੀ ਰੰਗ ਦੇ ਕਾਲੇ ਦਾ, ਗੱਡ ਲੂੰ ਖੇਤ ਵਿੱਚ ਡਰਨਾ ਰੰਗ ਦੇ ਕਾਲੇ ਦਾ, ਗੱਡ ਲੂੰ ਖੇਤ ਵਿੱਚ ਡਰਨਾ ਰੰਗ ਦੇ ਕਾਲੇ ਦਾ।
ਆਵੇ ਨਾਜਰਾ ਬਹਿ ਵੇ ਨਾਜਰਾ, ਬੋਤਾ ਬੰਨ ਦਰਵਾਜ਼ੇ, ਵੇ ਬੋਤੇ ਤੇਰੇ ਨੂੰ ਭੌ ਦਾ ਟੋਕਰਾ, ਬੋਤੇ ਤੇਰੇ ਨੂੰ ਭੌ ਦਾ ਟੋਕਰਾ, ਤੈਨੂੰ ਦੋ ਪ੍ਰਸ਼ਾਦੇ, ਖਾਲੀ ਮੁੜ ਜਾਵੇ, ਸਾਡੇ ਨਹੀਂ ਇਰਾਦੇ, ਖਾਲੀ ਮੁੜ ਜਾਵੇ, ਸਾਡੇ ਨਹੀਂ ਇਰਾਦੇ, ਖਾਲੀ ਮੁੜ ਜਾਵੇ। ਆਵੇ ਨਾਜਰਾ ਬਹਿ ਵੇ ਨਾਜਰਾ, ਬੋਤਾ ਬੰਨ ਦਰਵਾਜ਼ੇ, ਵੇ ਬੋਤੇ ਤੇਰੇ ਨੂੰ ਭੌ ਦਾ ਟੋਕਰਾ, ਬੋਤੇ ਤੇਰੇ ਨੂੰ ਭੌ ਦਾ ਟੋਕਰਾ, ਤੈਨੂੰ ਦੋ ਪ੍ਰਸ਼ਾਦੇ, ਗਿੱਧੇ ਵਿੱਚ ਨੱਚਦੀ ਦੀ ਧਮਕ ਪਵੇ ਦਰਵਾਜ਼ੇ, ਗਿੱਧੇ ਵਿੱਚ ਨੱਚਦੀ ਦੀ ਧਮਕ ਪਵੇ ਦਰਵਾਜ਼ੇ, ਗਿੱਧੇ ਵਿੱਚ ਨੱਚਦੀ ਦੀ।